ਯੂਏਪੀਏ ਕਿਸ ਹਿਸਾਬ ਨਾਲ ਹੈ ਨਾ, ਇਹ ਸਰੇਆਮ ਧੱਕਾ ਆ, ਠੀਕ ਆ। ਔਰ ਤੁਸੀਂ ਇੰਨੀ ਹਾਈ ਸਿਕਿਉਰਿਟੀ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ ਨਾ ਤੇ ਡਿਬਰੂਗੜ੍ਹ 'ਚ, ਠੀਕ ਹੈ, ਉਹ ਤਾਂ ਐਵੇਂ ਹੀ ਹੋ ਜਾਂਦੇ ਨੇ ਬਾਈ ਜੇਲ੍ਹਾਂ 'ਚੋਂ ਮਰਡਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਪਤਾ ਹੀ ਆ ਸਾਰਿਆਂ ਨੂੰ ਵੀ ਭਾਈ ਸਾਹਿਬ ਤੇ ਅੰਮ੍ਰਿਤਪਾਲ ਤੇ ਇੰਡੀਅਨ ਸਟੇਟ ਨੇ ਯੂਏਪੀਏ ਲਾਤੀ, ਕਿਉਂਕਿ ਇਹਨਾਂ ਨੂੰ ਪਤਾ ਸੀਗਾ ਵੀ ਐਨਐਸਏ ਦੋ ਸਾਲ ਦੀ ਆ ਤੇ ਹੁਣ ਸੁਣਵਾਈ ਹੋਣੀ ਆ ਅੱਗੇ, ਵੀ ਉਹਨਾਂ ਨੂੰ ਕਿਵੇਂ ਜੇਲ੍ਹ 'ਚ ਡੱਕ ਕੇ ਰੱਖਣਾ, ਕਿਉਂਕਿ ਯੂਏਪੀਏ 'ਚ ਬਾਈ ਕੋਈ ਜ਼ਮਾਨਤ ਨਹੀਂ ਹੈਗੀ ਨਾ। ਇਹ ਤਾਂ ਆਤੰਕਵਾਦੀ ਐਕਟੀਵਿਟੀ 'ਚ ਸ਼ਾਮਲ ਕਰਕੇ ਹੈ ਨਾ ਉਸ ਤਰੀਕੇ ਨਾਲ ਲਾਉਂਦੇ ਨੇ ਵੀ ਇਹਦੇ 'ਚ ਕੋਈ ਜ਼ਮਾਨਤ ਨਹੀਂ ਹੈਗੀ ਕੱਲ ਨੂੰ, ਹੈ ਨਾ। ਤੇ ਇਹ ਵਿਤਕਰਾ ਬਾਈ ਹੈ ਨਾ ਵੀ ਇੱਕ ਸਾਲ ਦੀ ਐਨਐਸਏ ਨੂੰ ਪਹਿਲਾਂ ਦੋ ਸਾਲ ਦਾ ਕੀਤਾ ਗਿਆ ਹੈ ਨਾ, ਇਹ ਧੱਕਾ ਪੰਜਾਬ ਦੇ ਨੌਜਵਾਨਾਂ ਨਾਲ, ਇਹ ਗੁਲਾਮੀ ਦੀ ਗੱਲ ਕਰਦੇ ਸੀ ਹੈ ਨਾ ਸਾਰੇ, ਠੀਕ ਆ। ਕਹਿੰਦੇ ਮਰਡਰ 'ਚ ਸ਼ਾਮਲ ਸੀਗਾ ਅੰਮ੍ਰਿਤਪਾਲ ਨਾ, ਮਰਡਰ 'ਚ ਸ਼ਾਮਲ ਵੀ ਸੀਗਾ ਬਾਈ, ਫੇਰ ਵੀ ਇੱਕ ਸੌ ਅੱਸੀ ਵੀ ਜੇਲ੍ਹਾਂ ਕੱਟੀਆਂ ਨੇ। ਸਾਨੂੰ ਵੀ ਜਿੰਨਾ ਕਾਨੂੰਨ ਦਾ ਪਤਾ ਵੀ ਇੱਕ ਸੌ ਵੀਹ ਵੀ ਲੱਗ ਸਕਦੀ ਹੈ, ਤਿੰਨ ਸੌ ਦੋ ਲੱਗ ਸਕਦੀ ਹੈ ਨਾ, ਉਹਦੇ ਤੇ ਆਪਣਾ ਕੇਸ ਚੱਲ ਜਾਊਗਾ, ਠੀਕ ਹੈ ਨਾ, ਉਹਦੇ 'ਚ ਜੋ ਵੀ ਹੋਊਗਾ ਡਿਸੀਜਨ ਆ ਜਾਂਦੇ ਨੇ, ਜਿਵੇਂ ਵੀ ਕਾਰਵਾਈ ਹੁੰਦੀ ਆ। ਪਰ ਇਹ ਯਾਰ ਯੂਏਪੀਏ ਕਿਸ ਹਿਸਾਬ ਨਾਲ ਹੈ ਨਾ, ਇਹ ਸਰੇਆਮ ਧੱਕਾ ਆ, ਠੀਕ ਆ। ਔਰ ਤੁਸੀਂ ਇੰਨੀ ਹਾਈ ਸਿਕਿਉਰਿਟੀ ਜੇਲ੍ਹ ਦੇ ਅੰਦਰ ਰੱਖਿਆ ਹੋਇਆ ਹੈ ਨਾ ਤੇ ਡਿਬਰੂਗੜ੍ਹ 'ਚ, ਠੀਕ ਹੈ, ਉਹ ਤਾਂ ਐਵੇਂ ਹੀ ਹੋ ਜਾਂਦੇ ਨੇ ਬਾਈ ਜੇਲ੍ਹਾਂ 'ਚੋਂ ਮਰਡਰ, ਠੀਕ ਹੈ। ਸਭ ਸਾਜ਼ਿਸ਼ਾਂ ਨੇ ਵੀ ਉਹ ਬਾਹਰ ਨਾ ਆਉਣ ਕੱਲ ਨੂੰ, ਨੌਜਵਾਨ ਨਸ਼ੇ ਚੋਂ ਬਾਹਰ ਨਾ ਨਿਕਲਣ, ਹੈ ਨਾ, ਨੌਜਵਾਨ ਕੌਮ ਨਾਲ ਨਾ ਜੁੜਨ, ਹੈ ਨਾ, ਆਪਣੇ ਪੰਥ ਨਾਲ ਨਾ ਜੁੜਨ, ਦੂਰ ਕਰਨ ਵਾਸਤੇ ਇਹ ਸਭ ਵੱਡੀਆਂ ਚਾਲਾਂ ਨੇ। ਬਸ ਸੰਗਤ ਨੂੰ ਅਪੀਲ ਕਰਦੇ ਆ ਭਾਈ ਅਸੀਂ ਤਾਂ ਵੀ ਪਰਿਵਾਰ ਦੇ ਨਾਲ ਖੜੋ, ਹੈ ਨਾ, ਭਾਈ ਸਾਹਿਬ ਦੇ ਨਾਲ ਖੜੋ, ਕਿਉਂਕਿ ਉਹ ਵੀ ਯਾਰ ਤੁਹਾਡੀ ਨਸਲਾਂ ਲਈ ਹੈ ਨਾ ਅੱਜ ਜੇਲ੍ਹਾਂ 'ਚ ਪਏ ਨੇ। ਤੇ ਚੌਦਾਂ ਤਰੀਕ ਦੀ ਮਾਘੀ ਮੇਲੇ ਦੀ ਇਹਨਾਂ ਦੀ ਕੋਲ ਵੀ ਹੈ ਜਥੇਬੰਦੀ ਦੀ, ਇਹਨਾਂ ਦੀ ਹੈ ਨਾ ਰਣਨੀਤੀ ਆ ਜੋ ਵੀ ਇਹਨਾਂ ਦੀ ਹੈ ਨਾ, ਸੰਗਤ ਸਾਥ ਦੇ, ਸੰਗਤ ਨੇ ਬਾਹਰ ਕਢਾਉਣਾ ਉਹਨਾਂ ਨੂੰ, ਹੈ ਨਾ, ਸੰਗਤ ਨਾਲ ਜੁੜੇ। ਬਸ ਆਹੀ ਅਪੀਲ ਅਸੀਂ ਤਾਂ ਕਰ ਸਕਦੇ ਹਾਂ ਭਾਈ, ਹੈ ਇਸ ਧੱਕੇ ਦੇ ਖਿਲਾਫ ਆਵਾਜ਼ ਚੱਕੋ, ਹੈ ਨਾ, ਜਿਹੜੀ ਯੂਏਪੀਏ ਲੱਗੀ ਆ, ਤੇ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ ਤੇ ਜਾ ਕੇ ਭਾਈ ਸਾਹਿਬ ਉਹਨਾਂ ਦਾ ਤੇ ਪਰਿਵਾਰ ਦਾ ਸਾਥ ਦਿਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੁਹਾਨੂੰ ਸਮੂਹ ਸਿੱਖ ਸੰਗਤਾਂ ਨੂੰ ਪਤਾ ਹੀ ਲੱਗ ਗਿਆ ਹੋਊਗਾ ਕਿ ਸਵੇਰ ਦੀ ਇੱਕ ਬੜੇ ਜ਼ੋਰ ਸ਼ੋਰ ਨਾਲ ਖਬਰ ਚੱਲ ਰਹੀ ਹੈ ਕਿ ਅੰਮ੍ਰਿਤਪਾਲ ਦੇ ਉੱਪਰ ਜੋ ਜੋ ਅਪਵਾ ਵਰਗਾ ਕਾਨੂੰਨ ਫੇਰ ਲਾਗੂ ਲਾ- ਕੀਤਾ ਗਿਆ ਕਿ ਜੋ ਪਹਿਲਾਂ ਵੀ ਐਨ ਐਸ ਏ ਲਾਈ ਗਈ ਸੀ ਤੇ ਦੋ ਸਾਲ ਹੋਣ ਵਾਲੇ ਤੇ ਐਨ ਐਸ ਏ ਮੇਰੇ ਖਿਆਲ ਵਧਾਉਣ ਵਾਸਤੇ ਵੀ ਕਈ ਵਾਰਾਂ ਪ੍ਰਸ਼ਾਸਨ ਵੱਲੋਂ ਸਾਨੂੰ ਧਮਕੀਆਂ ਦਿੱਤੀਆਂ ਗਈਆਂ ਕਿ ਤੁਸੀਂ ਅਗਰ ਇਸ ਅੰਮ੍ਰਿਤਪਾਲ ਦੀ ਚਲਾਈ ਹੋਈ ਮੁਹਿੰਮ ਨੂੰ ਅੱਗੇ ਵਧਾਓਗੇ ਤੇ ਅਸੀਂ ਤੁਹਾਡੇ ਤੇ ਉਹ ਉਹਨਾਂ ਦੀ ਐਨ ਐਸ ਏ ਜਾਂ ਹੋਰ ਇਹੋ ਜਿਹੇ ਕਾਨੂੰਨ ਉਹਨਾਂ ਤੇ ਥੋਪੇ ਜਾ ਸਕਦੇ ਆ। ਤੇ ਪਰ ਮੇਰਾ ਖਿਆਲ ਹੈ ਕਿ ਅਸੀਂ ਉਹਨਾਂ ਦੀ ਕੋਈ ਪਰਵਾਹ ਨਹੀਂ ਕਰਦੇ ਇਹੋ ਜਿਹੀਆਂ ਚੀਜ਼ਾਂ ਦੀ। ਤੇ ਅਸੀਂ ਜੋ ਪੰਜਾਬ ਦੇ ਹਿੱਤਾਂ ਲਈ, ਹੱਕਾਂ ਲਈ ਜੋ ਸਾਡੇ ਕੋਲ ਆਵਾਜ਼ ਬੁਲੰਦ ਹੋ ਸਕੀ, ਅਸੀਂ ਜ਼ੋਰ ਸ਼ੋਰ ਨਾਲ ਕਰਦੇ ਰਵਾਂਗੇ। ਤੇ ਪਰ ਸਰਕਾਰ ਦੇ ਜ਼ੁਲਮ ਦੀ ਇਹ ਇੰਤਹਾ ਹੋ ਗਈ ਆ ਕਿ ਬਿਨਾਂ ਕਸੂਰੋਂ, ਬਿਨਾਂ ਕਿਸੇ ਪੰਜਾਬ ਦੀ ਗੱਲ ਕਰਨ ਵਾਲਿਆਂ ਦੇ ਉੱਪਰ ਉਹਨਾਂ ਦਾ ਮੂੰਹ ਬੰਦ ਕਰਨ ਵਾਸਤੇ ਉਹਨਾਂ ਨੂੰ ਜੇਲ੍ਹਾਂ ਸੁੱਟਿਆ ਜਾ ਰਿਹਾ ਜਾਂ ਮਾਰਿਆ ਜਾ ਰਿਹਾ। ਜੋ ਇਹ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਸਾਡੀ ਸਮੂਹ ਪੰਜਾਬੀਆਂ ਨੂੰ ਅਪੀਲ ਆ ਕਿ ਤੁਸੀਂ ਚੌਦਾਂ ਤਰੀਕ ਨੂੰ ਮਾਘੀ ਮੇਲੇ ਮੁਕਤਸਰ ਸਾਹਿਬ ਵਿਖੇ ਪਹੁੰਚ ਕੇ ਇਹੋ ਜਿਹੀ ਜ਼ਾਲਮ ਸਰਕਾਰ ਦੇ ਖਿਲਾਫ ਤੁਸੀਂ ਸਾਡਾ ਸਾਥ ਦੇ ਕੇ ਇਹਦੇ ਮੂੰਹ ਤੇ ਕਰਾਰੀ ਚਪੇੜ ਮਾਰੀਏ ਤੇ ਆਪਾਂ ਇਹ ਦੱਸੀਏ ਕਿ ਪੰਜਾਬੀ ਕਿਸੇ ਇਹੋ ਜਿਹੇ ਇਹੋ ਜਿਹੇ ਹੱਥਕੰਡਿਆਂ ਨਾਲ ਭੈ ਭੀਤ ਹੋਣ ਵਾਲੇ ਨਹੀਂਗੇ। ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਗੇ, ਆਪਣੇ ਹੱਕਾਂ ਹਕੂਕਾਂ ਲਈ ਸੰਘਰਸ਼ ਸੰਘਰਸ਼ ਕਰਦੇ ਰਹਿਣਗੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।